317 2318 233 ਕਰੋੜ 77 ਲੱਖ 40000 341 18 बी एन एस थाना ए सलामाबाद अमृतसर गिरफ्तार दोषी पत्रकार सोनू खान कोर्ट दी विशेष रिपोर्ट मानजो कमिश्नर पुलिस अफसर सरदार गुरप्रीत सिंह भुलर उन्हा दी दिशा निर्देश दिशान अनुसार ऑर्गेनाइज्ड क्राइम जेड़ा चल रिया सिगा उसते काम करदेया ਸਾਡੀ थाना सलामाबाद दी पुलिस ने एसीबी जसपाल सिंह होना दी नेतृत्व दे विच ਇੱਕ ਗੱਡੀ ਚੋਰੀ ਕਰਕੇ ਅੱਗੇ ਵੇਚਣ ਵਾਲੇ ਗਰੋਹ ਦਾ ਜਿਹੜਾ ਪਰਦਾਫਾਸ਼ ਕੀਤਾ ਹੈ ਜਿਸ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਜਿਹੜਾ ਇਸ ਦੇ ਵਿੱਚ ਹੁਣ ਤੱਕ ਅਰੈਸਟ ਕੀਤਾ ਗਿਆ ਜਿਸ ਦੇ ਅੱਜ ਗਰੀਸ਼ ਕੁਮਾਰ ਉਰਫ ਗੈਰੀ ਜੋ ਕਿ ਪਿੱਖੀਵਿੰਡ ਦਾ ਰਹਿਣ ਵਾਲਾ ਹੈ ਸਾਬ ਸਿੰਘ ਪੁੱਤਰ ਅਫਤਾਰ ਸਿੰਘ ਇਹ ਖੰਡ ਵਾਲਾ ਸ਼ਹਾਟਾ ਦਾ ਰਹਿਣ ਵਾਲਾ ਹੈ ਤੇ ਗੁਰਮੀਤ ਸਿੰਘ ਉਰਫ ਡਿੰਪਲ ਜਿਹੜਾ ਇਹ ਥਾਣਾ ਮੁਕੰਪੁਰਾ ਦਾ ਰਹਿਣ ਵਾਲਾ ਹੈ ਇਸ ਦੇ ਵਿੱਚ ਜਿਹੜੇ ਦੋ ਦੋਸ਼ੀ ਨੇ ਜਿਹੜੇ ਗਰੀਸ਼ ਅਤੇ ਸਾਬ ਸਿੰਘ ਇਹਨਾਂ ਦੇ ਉੱਤੇ ਪੁਰਾਣੇ ਮੁਕੱਦਮੇ ਦਰਜ ਨੇ ਗਰੀਸ਼ ਦੇ ਉੱਤੇ 6 ਮੁਕੱਦਮੇ ਜਿਹੜੇ ਪੁਰਾਣੇ ਚੋਰੀ ਦੇ ਚੋਰੀਆਂ ਗੱਡੀਆਂ ਐਨਡੀਪੀਐਸ ਤੇ ਪਲਸ ਆਬਜੈਕਟ ਦੇ ਮਕਦਮੇ ਜਿਹੜੇ ਇਹਨਾਂ ਦੇ ਦਰਜ ਨੇ ਇਹਨਾਂ ਤਿੰਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਗੱਡੀਆਂ ਜਿਹੜੀਆਂ ਇਹਨਾਂ ਕੋਲ ਚੋਰੀ ਸ਼ੁਦਾ ਬਰਾਮਦ ਹੋਈਆਂ ਨੇ ਜਿਸ ਦੇ ਵਿੱਚ ਇੱਕ ਥਾਰ ਇੱਕ ਸਕੋਰਪੀਓ ਤੇ ਇੱਕ ਸਵਿਫਟ ਜਿਹੜੀ ਇਹਨਾਂ ਕੋਲ ਬਰਾਮਦ ਹੋਈ ਆ ਜਿਸ ਨੂੰ ਇਸ ਦੀ ਤਰਤੀਬ ਅੱਗੇ ਕੀਤੀ ਗਈ ਤੇ ਜਿਹੜਾ ਸਵਿਫਟ ਦੇ ਉੱਤੇ ਜਿਹੜਾ ਜਾਲੀ ਨੰਬਰ ਲਗਾਇਆ ਸੀਗਾ ਉਸ ਦੇ ਵਿੱਚ ਜਾਲੀ ਨੰਬਰ ਦੀ ਤਸਦੀਕ ਕਰਦੇ ਹਾਂ ਉਸ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਚੈਸੀ ਨੰਬਰ ਤੇ ਜਿਹੜੀਆਂ ਇੰਜਨ ਨੰਬਰ ਆ ਉਹ ਵੀ ਟੈਂਪਰ ਹੋਣੇ ਪਾਏ ਗਏ ਨੇ ਉਸ ਤੋਂ ਬਾਅਦ ਜਿਹੜੀ ਇੱਕ ਜਾਲੀ ਆਰਸੀਵੀ ਜਿਹੜੀ ਇਸ ਦੇ ਵਿੱਚ ਬਰਾਮਦ ਹੋਈ ਹੈ ਜਿਸ ਦੇ ਉੱਤੇ ਤਫ਼ਤੀਸ਼ ਅੱਗੇ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਹੁਣ ਤੱਕ ਦੋ ਲੋਕ ਪ੍ਰਵੀਨ ਕੁਮਾਰ ਅਤੇ ਗੁਰਵਿੰਦਰ ਸਿੰਘ ਜਿਹੜੇ ਆ ਵਾਸੀ ਜੀਰਕਪੁਰ ਤੇ ਚੰਡੀਗੜ੍ਹ ਦੇ ਰਹਿਣ ਵਾਲੇ ਨੇ ਇਹ ਫਿਗਰ ਆਊਟ ਹੋਏ ਨੇ ਜਿਹੜੇ ਇਸ ਸਿੰਡੀਗੇਟ ਜਾਂ ਇਸ ਜਿਹੜੇ ਗਰੋਪ ਦੇ ਜਿਹੜੇ ਮੁੱਖ ਸਰਗਣਾ ਨੇ ਉਹਨਾਂ ਦੇ ਆਲਰੇਡੀ ਜਿਹੜੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਿਹੜੇ ਮੁਕਦਮੇ ਦਰਜ ਨੇ ਇਸ ਮੁਕਦਮੇ ਦੀ ਜਿਹੜੀ ਤਫ਼ਤੀਸ਼ ਅੱਗੇ ਕਰਕੇ ਇਹਨਾਂ ਦੋਵਾਂ ਦੋਸ਼ੀਆਂ ਤੱਕ ਵੀ ਪਹੁੰਚ ਕੀਤੀ ਜਾਵੇਗੀ ਤੇ ਇਸ ਸਾਰੇ ਸਿੰਡੀਗੇਟ ਦਾ ਜਿਹੜਾ ਜਿਹੜਾ ਮਾਮਲਾ ਇਹਨੂੰ ਅਨਰਥ ਕੀਤਾ ਜਾਵੇਗਾ ਤੇ ਜਿਹੜੇ ਹੋਰ ਵੀ ਦੋਸ਼ੀ ਤੇ ਹੋਰ ਵੀ ਗੱਡੀਆਂ ਜਿਹੜੀਆਂ ਨੇ ਇਹਨਾਂ ਨੇ ਚੋਰੀ ਕਰਕੇ ਅੱਗੇ ਵੇਚੀਆਂ ਗਈਆਂ ਉਹ ਬਰਾਮਦ ਕੀਤੀਆਂ ਜਾਣਗੀਆਂ